ਟਰੰਪ ਦੀ ਰਾਜਨੀਤੀ ਸਟਾਰਟ ਹੋਈ ਆ ਤੇ ਦੁਨੀਆ ਭਰ ਦੇ ਵਿੱਚ ਅਸਰ ਹੋ ਗਿਆ ਤੇ ਲੋਕਾਂ ਦੇ ਜਹਾਜ਼ ਭਰ ਭਰ ਕੇ ਜਾਣੇ ਸ਼ੁਰੂ ਹੋ ਗਏ ਆ ਤੇ ਸੋਸ਼ਲ ਮੀਡੀਆ ਤੇ ਚਰਚਾ ਵੀ ਆ। ਚਾਲੀ ਚਾਲੀ ਪੰਜਾਹ ਪੰਜਾਹ ਲੱਖ ਰੁਪਈਆ ਲਾ ਕੇ ਜੋ ਆਏ ਸੀ, ਕੀ ਗੱਲ ਟਰੰਪ ਦੀ ਰਾਜਨੀਤੀ ਦਾ ਅਸਰ ਯੂਰਪ ਦੇ ਵਿੱਚ ਵੀ ਹੋਇਆ ਆ? ਬਿਲਕੁਲ ਹੋਇਆ ਆ। ਯਾਨੀ ਕਿ ਯੂਰਪ ਦੇ ਵਿੱਚ ਇਹ ਪਹਿਲਾਂ ਹੀ ਤਿਆਰੀ ਕੀਤੀ ਜਾ ਰਹੀ ਆ ਲੰਮੇ ਸਮੇਂ ਤੋਂ ਕਿ ਜੋ ਜਿਹੜੇ ਲੋਕ ਗੈਰ ਕਾਨੂੰਨੀ ਤਰੀਕੇ ਦੇ ਨਾਲ ਇਹਨਾਂ ਕੰਟਰੀਆਂ ਦੇ ਵਿੱਚ ਆਉਂਦੇ ਨੇ ਤੇ ਉਹਨਾਂ ਨੂੰ ਕੱਢਣ ਦਾ, ਜਾਂ ਰਿਫਿਊਜੀ ਜਿਹੜੇ ਲੋਕ ਨੇ ਉਹਨਾਂ ਨੂੰ ਕੱਢਣ ਦਾ ਕਿਹੜਾ ਢੰਗ ਅਪਣਾਇਆ ਜਾਵੇ। ਯਾਨੀ ਕਿ ਦੇਖਿਆ ਜਾਵੇ ਤਾਂ ਲੈਫਟ ਦੀਆਂ ਜਿਹੜੀਆਂ ਸਰਕਾਰਾਂ ਆ ਜਾਂ ਜਿਹੜੇ ਸਰਕਾਰ ਲੋਕ ਨੇ ਇਮੀਗ੍ਰੇਸ਼ਨ ਦੇ ਖਿਲਾਫ, ਉਹ ਜ਼ਿਆਦਾਤਰ ਰਾਜਨੀਤੀ ਵਿੱਚ ਆ ਰਹੇ ਨੇ। ਇੱਥੋਂ ਦੇ ਲੋਕਾਂ ਦੇ ਅੰਦਰ ਜਿਹੜਾ ਪ੍ਰਚਾਰ ਆ ਇਮੀਗ੍ਰੇਸ਼ਨ ਦਾ, ਉਹ ਬਹੁਤ ਮਾੜਾ ਹੋ ਰਿਹਾ ਆ, ਕਿਉਂਕਿ ਬਹੁਤ ਸਾਰੀਆਂ ਚੋਰੀਆਂ, ਡਕੈਤੀਆਂ ਤੇ ਕੰਮ ਦੇ ਲੋੜ ਜਿਹੜੀ ਆ ਉਹ ਪੈ ਰਹੀ ਆ। ਪਰ ਜਿੱਥੇ ਤੱਕ ਇੱਥੇ ਦੀਆਂ ਪਾਰਟੀਆਂ ਨੂੰ ਸਵਾਲ ਪੁੱਛਿਆ ਗਿਆ ਆ ਕਿ ਕਿਹੜੇ ਲੋਕ ਨੇ, ਉਹ ਕਹਿੰਦੇ ਸਾਨੂੰ ਉਹ ਲੋਕ ਚਾਹੀਦੇ ਨੇ ਇਮੀਗ੍ਰੇਸ਼ਨ ਦੇ ਜਿਹੜੇ ਲੋਕ ਕੰਮ ਕਰਨ ਵਾਲੇ ਹੋਣ, ਜਿਹੜੇ ਕੰਮ ਕਰਨ, ਜਿਹੜੇ ਲੋਕ ਚੋਰੀਆਂ ਡਕੈਤੀਆਂ ਵਾਲੇ ਨਾ ਹੋਣ। ਹੁਣ ਗੱਲ ਕਰੀਏ ਯੂਰਪ ਦੀ, ਯੂਰਪ ਦੇ ਵਿੱਚ ਲਗਾਤਾਰ ਸਖਤਾਈ ਵੱਧ ਚੁੱਕੀ ਆ। ਅੱਜ ਵੀ ਚੌਦਾਂ ਮੁੰਡੇ ਜਿਹੜੇ ਆ ਡਿਪੋਰਟ ਸੈਂਟਰ ਸਪੇਨ ਦੇ ਵਿੱਚੋਂ ਲਿਜਾਏ ਜਾ ਚੁੱਕੇ ਆ ਤੇ ਇਹ ਤੋਂ ਇਲਾਵਾ ਫਰਾਂਸ ਤੋਂ ਸਪੇਨ ਆ ਰਹੇ ਕਈਆਂ ਨੂੰ ਫੜ ਕੇ ਅੰਦਰ ਕਰ ਦਿੱਤਾ ਗਿਆ ਆ ਤੇ ਉਹਨਾਂ ਨੂੰ ਛੱਡ ਨਹੀਂ ਰਹੇ ਤੇ ਉਹਨਾਂ ਦੀਆਂ ਜਿਹੜੀਆਂ ਡਿਪੋਰਟਿੰਗ ਸਲਿੱਪਾਂ ਜਿਹੜੀਆਂ ਉਹ ਬਣਾਈਆਂ ਜਾ ਰਹੀਆਂ। ਇਹ ਤੋਂ ਇਲਾਵਾ ਬਹੁਤ ਸਾਰੇ ਕੇਸ ਯੂਰਪ, ਜਰਮਨ ਦੇ ਵਿੱਚ ਜਾਂ ਕਿਤੇ ਵੀ ਆ ਰਹੇ ਨੇ, ਯਾਨੀ ਕਿ ਜਿਨ੍ਹਾਂ ਦੇ ਫਿੰਗਰ ਕਿਤੇ ਵੀ ਕੰਟਰੀ ਦੇ ਵਿੱਚ ਪਹਿਲਾਂ ਹੋਏ ਨੇ ਤੇ ਉਹਨਾਂ ਨੂੰ ਜਿਹੜਾ ਬਚ ਕੇ ਰਹਿਣਾ ਪਊਗਾ ਤੇ ਜਿਹੜੀ ਆ ਹੁਸ਼ਿਆਰੀ ਵਰਤਣੀ ਉਹ ਬੰਦ ਕਰ ਦਿਓ। ਅੱਜ ਵੀ ਮੈਨੂੰ ਹਜੇ ਦਸ ਮਿੰਟ ਪਹਿਲਾਂ ਜਿਹੜਾ ਫੋਨ ਆਇਆ ਸੀਗਾ, ਇਸ ਕਰਕੇ ਵੀਡੀਓ ਕਰ ਰਹੇ ਹਾਂ ਕਿ ਉਹਨਾਂ ਵੀਰਾਂ ਨੇ ਕਿਹਾ ਆ ਕਿ ਭਾਈ ਸਾਹਿਬ ਜੀ ਇੱਕ ਵੀਡੀਓ ਪਾਓ ਕਿ ਜਿਹੜੇ ਲੋਕ ਫਰਾਂਸ ਤੋਂ ਇੱਧਰ ਇੱਧਰੋਂ ਉੱਧਰ ਕੱਚੇ ਜਾਂਦੇ ਨੇ ਤੇ ਉਹਨਾਂ ਨੂੰ ਸਟਾਪ ਕੀਤਾ ਜਾਵੇ, ਯਾਨੀ ਕਿ ਰਿਸਕ ਬਹੁਤ ਵੱਡਾ ਆ, ਡਿਪੋਰਟ ਹੋਣ ਦਾ ਰਿਸਕ ਆ। ਜੇ ਤੁਸੀਂ ਆਪਣੇ ਪੈਸੇ ਲਾਉਣਾ ਚਾਹੁੰਦੇ ਹੋ, ਇੱਕ ਜਗ੍ਹਾ ਟਿਕ ਕੇ ਕੰਮ ਕਰੋ ਤੇ ਜਿਹੜਾ ਸਮੇਂ ਤੇ ਜਿਹੜਾ ਤੁਹਾਡਾ ਜਿਹੜਾ ਵਾ ਇਹ ਜਿਹੜਾ ਉਹ ਜਿਹੜੇ ਪੂਰੇ ਹੋ ਸਕਣ। ਤੇ ਨਾਲ ਇੱਕ ਗੱਲ ਮੈਂ ਹੋਰ ਕਹਿ ਦੇਣੀ ਚਾਹੁੰਦਾ ਵਾਂ, ਇਹ ਡਰਾ ਨਹੀਂ ਰਿਹਾ, ਯਾਨੀ ਕਿ ਮੈਂ ਵੀ ਕਿਸੇ ਟਾਈਮ ਇਸੇ ਤਰ੍ਹਾਂ ਤੁਹਾਡੇ ਵਾਂਗੂ ਹੀ ਇੱਥੇ ਆਇਆ ਸੀ ਤੇ ਅੱਜ ਜੇ ਸਪੇਨ ਦਾ ਮੇਰੇ ਕੋਲ ਪਾਸਪੋਰਟ ਆ ਜਾਂ ਇੱਥੇ ਦੇ ਡਾਕੂਮੈਂਟ ਆ, ਉਹ ਮੈਂ ਮਿਹਨਤ ਕਰਕੇ ਇੱਥੇ ਦਾ ਸਮਾਂ ਬਤੀਤ ਕਰਕੇ ਲਏ ਆ। ਤੇ ਹਰ ਇੱਕ ਬੰਦੇ ਦੀ ਜ਼ਿੰਦਗੀ ਵਿੱਚ ਤਰੱਕੀ ਆਉਂਦੀ ਆ, ਪਰ ਤਰੱਕੀ ਉਦੋਂ ਆਉਂਦੀ ਆ ਬੰਦਾ ਜਿਹੜਾ ਆਪਣਾ ਮਿਸ਼ਨ ਕਾਮਯਾਬ ਰੱਖਣ ਵਾਸਤੇ ਤਕੜਾ ਹੋ ਕੇ ਤੁਰੇ। ਵੈਸੇ ਦੇਖਿਆ ਜਾਵੇ ਕਿ ਯੂਰਪ ਦੀਆਂ ਗੌਰਮੈਂਟਾਂ ਦੇ ਵਿੱਚ ਕੁਝ ਦੇਸ਼ ਇਹੋ ਜਿਹੇ ਆ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਇਮੀਗ੍ਰੇਸ਼ਨ ਖੋਲ੍ਹਣ ਜਾ ਰਿਹਾ। ਇਹ ਅਸੀਂ ਆਲਰੇਡੀ ਵੀਡੀਓ ਕਰ ਵੀ ਰਹੇ ਹਾਂ ਤੇ ਹੁਣ ਮੈਂ ਇੱਕ ਵੀਡੀਓ ਕਰੂੰਗਾ ਜਿਹਦੇ ਵਿੱਚ ਵਰਕ ਪਰਮਿਟ ਜਿਹੜਾ ਉਹ ਕਿਸ ਤਰੀਕੇ ਨਾਲ ਸਪੇਨ ਦੇ ਵਿੱਚ ਕਦੋਂ ਖੁੱਲ੍ਹਣ ਜਾ ਰਿਹਾ, ਇਹਦੀ ਜਿਹੜੀ ਆ ਪ੍ਰੋਪਰ ਤੁਹਾਨੂੰ ਵੀਡੀਓ ਦੇਵਾਂਗੇ।
ਕਿਉਂਕਿ ਇਹਨਾਂ ਨੂੰ ਕੁਝ ਸੈਕਟਰ ਦੇ ਵਿੱਚ ਜਿਹੜੇ ਆ ਅਫੀਸ਼ੀਅਲ ਜਿਹੜੇ ਆ ਬੰਦੇ ਲੋੜ ਆ ਤੇ ਉਹਨਾਂ ਦੀਆਂ ਕੰਡੀਸ਼ਨਾਂ ਜਿਹੜੀਆਂ ਉਹ ਟੋਟਲੀ ਬਦਲ ਦਿੱਤੀਆਂ ਗਈਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਬਦਲਾਅ ਬਹੁਤ ਵੱਡਾ ਆ ਰਿਹਾ ਤੇ ਟਰੰਪ ਦੀ ਰਾਜਨੀਤੀ ਦਾ ਅਸਰ ਪੂਰੀ ਦੁਨੀਆ ਤੇ ਹੋ ਰਿਹਾ ਆ ਤੇ ਛੇਤੀ ਜਿਹੜਾ ਵਾ ਇਹਦਾ ਅਸਰ ਦਾ ਜਿਹੜਾ ਵਾ ਉਹ ਦਿਖਣਾ ਯੂਰਪ ਵਿੱਚ ਵੀ ਸ਼ੁਰੂ ਹੋ ਗਿਆ। ਯਾਨੀ ਕਿ ਯੂਰਪ ਦੇ ਵਿੱਚ ਕਈ ਲੋਕ ਇਹ ਸੋਚਦੇ ਨੇ ਕਿ ਸ਼ਾਇਦ ਇੱਥੇ, ਪਰ ਸੋਸ਼ਲ ਮੀਡੀਆ ਤੇ ਖਬਰਾਂ ਨਾ ਆਉਣ ਕਰਕੇ ਜਿਹੜਾ ਵਾ ਉਹ ਪਤਾ ਨਹੀਂ ਲੱਗ ਰਿਹਾ। ਅਮਰੀਕ ਸਿੰਘ, ਵਲੈਂਸੀਆ ਸ਼ਹਿਰ, ਕੈਮਰਾਮੈਨ ਲੋਲਾ ਦੇ ਨਾਲ ਨਾਲ, PUNJAB TO SPAIN।